ਇੱਥੇ ਆ ਕੇ ਤੁਹਾਡਾ ਦਿਮਾਗ ਕਨਫਿਊਜ਼ ਹੋ ਜਾਊਗਾ ਵੀ ਲਈਏ ਤਾਂ ਕਿਹੜੀ ਚੀਜ਼ ਲਈਏ। ਆ ਦੇਖੋ, ਹੱਥ ਮਾਰ ਕੇ ਚੱਲ ਪਈ ਬਾਈ।
ਹਾਂਜੀ, ਇਹ ਸੈਂਸਰ ਵਾਲੀ ਸਾਰੀ ਇਹ।
ਕਮਾਲ ਆ ਯਾਰ, ਕਿੱਡੀ ਟੈਕਨੋਲੋਜੀ ਆ ਗਈ ਬਾਈ, ਚੈੱਕ ਕਰੋ ਤੁਸੀਂ।
ਟੱਚ ਵੀ ਕਰਨ ਦੀ ਲੋੜ ਨਹੀਂ ਇਹਨੂੰ, ਸੈਂਸਰ ਵਾਲੀ ਸਾਰੀ ਇਹ।
ਇਹ ਸੈਂਸਰ ਵਾਲੀ ਹੈ, ਬਸ ਐਂ ਬੰਦ ਹੋ ਜਾਣੀ ਹੈ।
ਹਾਂਜੀ ਹਾਂਜੀ।
ਆ ਦੇਖੋ, ਆ ਜੇ ਤਿੰਨ ਹੋ ਗਈ, ਅੱਠ ਜਿਵੇਂ ਵੀ ਹੈ ਨਾ, ਇਹ ਬੰਦ ਹੋ ਗਈ ਬਾਈ। ਤੇ ਰੇਟ ਦਾ ਬਾਈ ਮਾਰਕੀਟ ਨਾਲੋਂ ਪੱਕਾ ਫਰਕ ਆ।
ਰੇਟ ਤੁਹਾਨੂੰ ਬਾਜ਼ਾਰ ਨਾਲੋਂ ਵੀਹ ਪੱਚੀ ਪਰਸੈਂਟ ਰੇਟ ਲੈਸ ਮਿਲਣਗੇ, ਵੀਹ ਪੱਚੀ ਪਰਸੈਂਟ ਬਾਜ਼ਾਰ ਨਾਲੋਂ। ਜੇ ਲੱਖ ਦਾ ਬਿੱਲ ਬਣਦਾ, ਇੱਥੇ ਆ ਕੇ ਸੱਤਰ ਹਜ਼ਾਰ ਦਾ ਬਣੂਗਾ ਤੁਹਾਡਾ ਬਿੱਲ।
ਠੀਕ ਆ।
ਲਾਈਵ ਬਣਾਏ ਹੋਏ ਆ ਆਪਣੇ ਬੋਡੀ ਜੈਟ ਚੱਲਣ ਵਾਸਤੇ।
ਅੱਛਾ ਆ,
ਇਹ ਲਾਈਵ ਚੱਲਦੇ ਆ, ਜਿਵੇਂ ਕਿਸੇ ਨੇ ਲਵਾਉਣੇ ਹੋਣ ਇਹ ਤਾਂ ਦੋ।
ਅੱਛਾ, ਇਹ ਤੁਸੀਂ ਟੈਸਟ ਕਰਕੇ ਦਿਖਾ ਦਿੰਦੇ ਹੋ ਵੀ ਐਂ ਚੱਲਣਗੇ।
ਹਾਂਜੀ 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 ਹਾਂਜੀ। ਇਹ ਉੱਪਰ ਸ਼ਾਵਰ ਵਾਲੇ, ਇਹ ਸ਼ਾਵਰ ਇੱਕ ਤਾਂ ਹੋ ਗਿਆ ਸਿੱਧਾ ਸ਼ਾਵਰ ਹੋ ਗਿਆ, ਇੱਕ ਝਰਨਾ ਹੋ ਗਿਆ, ਇੱਕ ਆ ਮਿਸਟ ਹੋ ਗਿਆ ਜੀ।
ਬੱਲੇ ਜੀ, ਓਕੇ। ਓਹ, ਇਹ ਤਾਂ ਤੁਸੀਂ ਮੈਂ ਕਹਿੰਦਾ ਸ਼ਿਮਲੇ ਜਾਣ ਦੀ ਲੋੜ ਨਹੀਂ, ਝਰਨੇ ਦਾ ਸਵਾਦ ਲੈਣ ਲਈ ਤੁਸੀਂ ਘਰੇ ਹੀ ਲੈ ਸਕਦੇ ਹੋ ਨਾ।
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ।
ਆਹ ਚੀਜ਼ ਕਮਾਲ ਆ ਯਾਰ ਜੀ।
ਆਹ ਲਾਈਟਿੰਗ ਵਾਲਾ ਜੀ, ਇਹਦੇ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ ਲਾਈਟਿੰਗ ਵਾਲੇ।
ਆਹ ਆਹ ਚੀਜ਼ ਤੇ ਜ਼ੂਮ ਮਾਰਦੀ ਬਾਈ ਮਾੜਾ ਜਿਹਾ, ਆਹ ਚੈੱਕ ਕਰੋ ਤੁਸੀਂ, ਇਹਦੇ ਵਿੱਚ ਲਾਈਟ ਜਗੂਗੀ। ਲਓ ਤੁਸੀਂ।
ਇਹਨੂੰ ਲਾਈਟਰ ਦੀ ਜਾਂ ਮਾਚਿਸ ਦੀ ਕੋਈ ਲੋੜ ਨਹੀਂ ਪੈਂਦੀ, ਸਾਰੇ ਆਟੋ ਕੱਟ ਹੈ, ਸਾਰੇ ਆਟੋਮੈਟਿਕ ਸਾਰੇ ਟੋਟਲ ਇਹ।
ਅੱਛਾ, ਓਕੇ, ਆਟੋ ਕੱਟ ਵੀ ਹੈਗੇ ਆ, ਜਦੋਂ ਮੰਨ ਕੇ ਚਲੋ ਸਮਾਨ ਤੁਹਾਡਾ ਕੋਈ ਤਿਆਰ ਹੋ ਗਿਆ
ਹਾਂਜੀ ਹਾਂਜੀ। ਜੇ ਉਬਲਦਾ, ਜੇ ਪਾਣੀ ਕੋਈ ਉਬਲਦਾ ਇਹਦੇ ਵਿੱਚੋਂ, ਉਹ ਆਪਣੇ ਆਪ ਕੱਟ ਹੋ ਜਾਊਗਾ ਇਹ।
ਆਪਣੇ ਆਪ ਕੱਟ ਹੋ ਜਾਊਗਾ। ਲਓ ਜੀ, ਇੰਨੀਆਂ ਫੈਸਿਲਿਟੀਆਂ ਇਹਦੇ ਵਿੱਚ, ਇੰਨੇ ਫੀਚਰ ਹੈਗੇ ਆਹ ਦੇਖੋ, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਨਾ ਜੀ। ਮਿੱਤਰੋ, ਮੈਂ ਮੋਗੇ ਦੇ ਵਿੱਚ ਆ ਬਾਈ, ਪਿਛਲੇ ਪਾਸੇ ਦਿਖਾਈ, ਉਧਰਲੇ ਪਾਸੇ ਅਕਾਲਸਰ ਰੋਡ ਆ, ਅਕਾਲਸਰ ਰੋਡ ਦੀ ਇੱਕ ਨੰਬਰ ਗਲੀ ਦੇ ਵਿੱਚ ਆ, ਇਧਰਲੇ ਪਾਸੇ ਮਨਚੰਦਾ ਟਰੇਡਿੰਗ ਕੰਪਨੀ ਵਾਲਿਆਂ ਦੇ। ਇਹ ਮੈਂ ਕਾਹਤੋਂ ਆਇਆ ਬਾਈ, ਜੇ ਕਿਸੇ ਬੰਦੇ ਨੇ ਬਿਜ਼ਨਸ ਸਟਾਰਟ ਕਰਨਾ ਆਪਦਾ ਹਨਾ, ਤਾਂ ਇਹਨਾਂ ਦੇ ਕੋਲੋਂ wholesale ਰੇਟਾਂ ਤੇ ਮਾਲ ਚੱਕ ਸਕਦਾ। ਆਹ ਦੇਖੋ ਤੁਸੀਂ ਇਧਰਲੇ ਪਾਸੇ ਆਹ ਟਰੱਕ ਹੁਣੇ ਹੁਣੇ ਭਰ ਕੇ ਆਇਆ ਸਾਰੇ ਸਮਾਨ ਦਾ। ਇਹਨਾਂ ਦੇ ਕੋਲੇ ਪਤਾ ਨਹੀਂ ਦਿਹਾੜੀ ਦਾ ਕਿੰਨਾ ਸਮਾਨ ਆਉਂਦਾ ਤੇ ਕਿੰਨਾ ਜਾਂਦਾ। ਮੈਂ ਤੁਹਾਨੂੰ ਸਾਰਾ ਗਡਾਊਨ ਦਿਖਾਉਣ ਲੱਗਿਆ, ਇਹਨਾਂ ਦੇ ਸ਼ੋਰੂਮ ਤੇ ਵੀ ਮੈਂ ਤੁਹਾਨੂੰ ਲੈ ਕੇ ਚੱਲੂੰਗਾ। ਆਜੋ ਹੁਣ ਤੁਹਾਡੀ ਨਿਗਾਹ ਮਰਵਾ ਦਿੰਦੇ ਆ, ਸਾਰੀ ਗੱਲਬਾਤ ਮੈਂ ਬਾਈ ਹੋਰਾਂ ਨਾਲ ਕਰਵਾਉਂਗਾ। ਕਿਨਾਂ ਤੁਸੀਂ ਗਡਾਊਨ ਤੇ ਨਿਗਾਹ ਮਾਰ ਲਓ। ਇਹ ਸਭ ਤੋਂ ਵੱਡਾ ਫਾਇਦਾ ਦੁਕਾਨਦਾਰਾਂ ਨੂੰ ਵੀ ਹੋਊਗਾ ਇਹਦਾ, ਦੂਜੀ ਗੱਲ ਤੇ ਫਾਇਦਾ ਹੋਊਗਾ ਗਾਹਕਾਂ ਨੇ ਜੇ ਕਿਸੇ ਨੇ ਸਿੱਧਾ ਮਾਲ ਇੱਥੋਂ ਚੱਕਣਾ। ਆਹ ਦੇਖੋ, ਇਹ ਦੇਖੋ ਤੁਸੀਂ ਮਿੱਤਰੋ, ਆਹ ਦੇਖੋ ਪਾਈਪਾਂ ਪੂਪਾਂ ਆਈ ਜਾਂਦੀਆਂ, ਸਮਾਨ ਦੇਖੋ ਗਡਾਊਨ ਇਹਨਾਂ ਦਾ ਕਿੱਡਾ। ਮੈਂ ਸਾਰੇ ਗਡਾਊਨ ਦੇ ਸ਼ਾਟ ਵੀ ਲਾਉਂਗਾ, ਹਰੇਕ ਤਰ੍ਹਾਂ ਦਾ ਸਮਾਨ ਇੱਥੇ ਤੁਹਾਨੂੰ wholesale ਰੇਟਾਂ ਤੇ ਮਿਲੂਗਾ। ਇਹਨਾਂ ਦਾ ਮੇਨ wholesale ਰੇਟਾਂ ਦਾ ਹੀ ਕੰਮ ਆ। ਇਹ ਮੈਂ ਵੀਡੀਓ ਤਾਂ ਬਣਾ ਰਿਹਾ ਵੀ ਜੇ ਕੋਈ ਵੀਰ ਭਰਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਆਪਦਾ ਤਾਂ ਸਿੱਧਾ ਇਹਨਾਂ ਨੂੰ ਮਿਲ ਸਕਦਾ, ਉਹਨਾਂ ਦੇ ਡੀਲਰ ਆ। ਬਾਕੀ ਇਹ ਪਲੰਬਰ ਬ੍ਰਾਂਡ ਇਹਨਾਂ ਦਾ ਮੇਨ ਆ। ਬਾਕੀ ਇਧਰਲੇ ਪਾਸੇ ਦੇਖੋ ਯਾਰ, ਦੂਰ ਦੂਰ ਤੱਕ ਨਿਗਾਹ ਮਾਰੋਗੇ, ਸਾਰਾ ਸਮਾਨ ਤੁਹਾਨੂੰ ਸੈਨਟਰੀ ਦਾ ਮਿਲ ਜੂਗਾ। ਮੇਨ ਇਹਨਾਂ ਦਾ ਸੈਨਟਰੀ ਦਾ ਹੀ ਸਮਾਨ ਆ ਜਿੰਨਾ ਵੀ ਆ। ਸੋ ਮੈਂ ਤੁਹਾਨੂੰ ਇਹਨਾਂ ਦੇ ਹੁਣ ਸ਼ੋਰੂਮ ਤੇ ਵੀ ਲੈ ਕੇ ਚੱਲਦਾ। ਇਹ ਗਡਾਊਨ ਦਿਖਾਉਣ ਦਾ ਮੇਰਾ ਮਕਸਦ ਇਹੀ ਸੀ ਵੀ ਤੁਹਾਨੂੰ ਇੱਕ ਆਈਡੀਆ ਜਿਹਾ ਲੱਗ ਜੇ ਵੀ ਸਮਾਨ ਇਹਨਾਂ ਦੇ ਕੋਲੇ ਕਿੰਨਾ। ਬਾਕੀ ਗੱਲ ਆਪਾਂ ਨੂੰ ਬਾਈ ਉਹਨਾਂ ਨੇ ਸਮਝਾਈ ਦੇਣੀ ਆ। ਆਹ ਦੇਖੋ ਤੁਸੀਂ ਇੱਧਰਲੇ ਪਾਸੇ ਬਾਥਰੂਮ ਦਾ ਕਿੰਨਾ ਸਮਾਨ ਪਿਆ ਇਹਨਾਂ ਦੇ ਕੋਲੇ। ਆਹ ਦੇਖੋ, ਆਹ ਦੇਖੋ, ਇਹਦਾ ਕੇਰਾ ਇਹਨਾਂ ਨੇ ਸ਼ੋਅ ਕਰਨ ਨੂੰ ਲਾਏ ਹੋਏ ਆ। ਬਾਕੀ ਸਮਾਨ ਇਹਨਾਂ ਦੇ ਕੋਲੇ ਬਹੁਤ ਜ਼ਿਆਦਾ। ਆਹ ਸ਼ੈਂਕ ਪਏ ਆ, ਸਾਰੇ ਡਿਜ਼ਾਈਨ ਦੇ ਤੁਹਾਨੂੰ ਸ਼ੈਂਕ ਮਿਲ ਜਾਣਗੇ। ਸਭ ਤੋਂ ਵੱਡੀ ਗੱਲ ਆ ਵੀ ਇਹ ਸਾਰਾ wholesale ਰੇਟਾਂ ਤੇ ਸਮਾਨ ਤੁਹਾਨੂੰ ਮਿਲਣਾ। ਹੁਣ ਆਜੋ ਤੁਹਾਨੂੰ ਮੰਨ ਕੇ ਚੱਲੋ ਆਪਾਂ ਸ਼ੋਰੂਮ ਦੇ ਵਿੱਚ ਲੈ ਕੇ ਚੱਲਦੇ ਆਂ, ਉੱਥੇ ਜਾ ਕੇ ਤੁਹਾਡੀ ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ, ਉੱਥੇ ਤੁਹਾਨੂੰ ਸਾਰੇ ਤੁਹਾਡੇ ਸ਼ੱਕ ਦੂਰ ਹੋ ਜਾਣਗੇ ਵੀ ਕੀ ਰੇਟ ਸਮਾਨ ਦਿੰਦੇ ਆ। ਹੁਣ ਇੱਥੋਂ ਇਹ ਵੀਡੀਓ ਮੇਰਾ ਬਣਾਉਣ ਦਾ ਇੱਕ ਮਕਸਦ ਹੋਰ ਵੀ ਆ ਵੀ ਸਿੱਧੇ ਗਾਹਕ ਵੀ ਇੱਥੋਂ ਸਮਾਨ ਚੱਕ ਲੈਣ ਤਾਂ ਜੋ ਤੁਹਾਨੂੰ ਪੈਸਿਆਂ ਦਾ ਥੋੜਾ ਜਿਹਾ ਫਾਇਦਾ ਹੋ ਸਕੇ। ਸੋ ਆਜੋ ਹੁਣ ਆਪਾਂ ਇਹਨਾਂ ਦੇ ਤੁਹਾਡੇ ਸ਼ੋਰੂਮ ਤੇ ਲੈ ਕੇ ਚੱਲਦੇ ਆ, ਉੱਥੇ ਤੁਹਾਨੂੰ ਹੋਰ ਵੀ ਘੈਂਟ ਘੈਂਟ ਚੀਜ਼ਾਂ ਦਿਖਾਉਣੇ ਆ। ਆਜੋ। ਲਓ ਵੀ ਮਿੱਤਰੋ, ਇਸ ਟਾਈਮ ਆਪਾਂ ਬਾਈ ਉਹਨਾਂ ਦੇ ਸ਼ੋਰੂਮ 'ਚ ਪਹੁੰਚ ਚੁੱਕੇ ਆ। ਵੀਰੇ ਹੁਣੀ ਆਪਣੇ ਨਾਲ ਆ, ਉਹਦੇ ਸਾਹਮਣੇ ਲਿਖਿਆ ਦੇਖ ਰਹੇ ਹੋ ਮਨਚੰਦਾ ਸੈਨਟਰੀ ਸਟੋਰ। ਪਰਲੇ ਪਾਸੇ ਵੀ ਇਹਨਾਂ ਦੇ ਮੰਨ ਕੇ ਚੱਲੋ ਵੀ ਸਮਾਨ ਹੀ ਪਿਆ ਹੋਇਆ ਸਾਰਾ। ਇਧਰਲੇ ਪਾਸੇ ਸ਼ੋਰੂਮ ਆ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਵਧੀਆ।
ਆਪਣੀ ਲੋਕੇਸ਼ਨ ਇੱਕ ਵਾਰ, ਜਿਹੜੀ ਸ਼ੋਰੂਮ ਦੀ ਲੋਕੇਸ਼ਨ, ਉਹ ਵੀ ਦੱਸ ਦਿਓ ਮਾੜਾ ਜਿਹਾ, ਕਿਉਂਕਿ ਗੋਡਾਊਨ ਦੀ ਲੋਕੇਸ਼ਨ ਆਪਾਂ ਕਿਰਾਂ ਬੋਲਤੀ।
ਆਪਣੀ ਲੋਕੇਸ਼ਨ ਹੈਗੀ ਹੈ ਟੈਲੀਫੋਨ ਐਕਸਚੇਂਜ, ਨੇੜੇ ਟੈਲੀਫੋਨ ਐਕਸਚੇਂਜ, ਦੁਸਹਿਰਾ ਗਰਾਊਂਡ, ਗਲੀ ਨੰਬਰ ਇੱਕ, ਮੋਗਾ।
ਜੀ ਜੀ ਜੀ, ਗਲੀ ਨੰਬਰ ਇੱਕ ਮੋਗਾ, ਇਹ ਸ਼ੋਰੂਮ ਦੀ ਲੋਕੇਸ਼ਨ ਆ। ਜਿਹੜੀ ਤੋਂ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਦੱਸੀ ਸੀ ਕਾਲਸਾ ਰੋਡ ਗਲੀ ਨੰਬਰ ਇੱਕ, ਉਹ ਇਹਨਾਂ ਦੇ ਗੋਡਾਊਨ ਦੀ ਲੋਕੇਸ਼ਨ ਆ। ਥੋੜੀ ਵਾਟ ਆ, ਮੇਰੇ ਖਿਆਲ ਨਾਲ ਪੰਜ ਸੌ ਮੀਟਰ ਦੀ ਵਾਕਿੰਗ ਵਾਕ ਹੈਗੀ ਆ। ਤੇ ਆਹ ਦੇਖੋ ਵੀਰੇ, ਇਹਦੇ ਬਾਰੇ ਦੱਸਿਓ ਜੀ।
ਇਹ ਚੁੱਲ੍ਹੇ ਆ ਜੀ, ਕਟਿੰਗ ਕਰਕੇ ਆਪਣੇ ਲੱਗਦੇ ਆ ਆਪਣੇ ਮਾਰਬਲ ਦੇ ਵਿੱਚ ਕਟਿੰਗ ਕਰਕੇ ਹੋ ਗਏ ਸਾਰੇ।
ਓਕੇ ਓਕੇ,
ਇਹ ਆਪਣੇ ਆਟੋ ਹੈ, ਆਟੋ ਵਾਲੇ ਸਾਰੇ ਹੈਗੇ ਆ ਟੋਟਲ।
ਅੱਛਾ, ਇਹ ਆਟੋ ਵਾਲੇ ਆ ਬਾਈ।
ਹਾਂਜੀ ਹਾਂਜੀ, ਆਟੋ ਵਾਲੇ ਆ ਸਾਰੇ।
ਦੇਖ ਕੇ ਡਰੀ ਨਾ ਜਾਓ ਵੀ ਰੇਟ ਬਹੁਤ ਜ਼ਿਆਦਾ ਹੋਊਗਾ, ਕਿਉਂਕਿ ਇਹਨਾਂ ਦਾ ਸਾਰਾ wholesale ਦਾ ਹੀ ਕੰਮ ਆ। ਇਹ ਮੈਨੂੰ ਬਹੁਤ ਜਾਇਜ਼ ਰੇਟ ਦੇ ਵਿੱਚ ਮਿਲ ਜਾਣੇ ਆ। ਆਹ ਦੇਖੋ ਤੁਸੀਂ।
ਇਹਨੂੰ ਲਾਈਟਰ ਦੀ ਜਾਂ ਮਾਚਿਸ ਦੀ ਕੋਈ ਲੋੜ ਨਹੀਂ ਪੈਂਦੀ, ਸਾਰੇ ਆਟੋ ਕੱਟ ਹੈ, ਸਾਰੇ ਆਟੋਮੈਟਿਕ ਸਾਰੇ ਟੋਟਲ ਇਹ।
ਅੱਛਾ, ਓਕੇ, ਆਟੋ ਕੱਟ ਵੀ ਹੈਗੇ ਆ।
ਹਾਂਜੀ ਹਾਂਜੀ, ਜੋ ਉਬਲਦਾ ਜੇ ਪਾਣੀ ਕੋਈ ਉਬਲਦਾ ਇਹਦੇ ਵਿੱਚੋਂ, ਉਹ ਆਪਣੇ ਆਪ ਕੱਟ ਹੋ ਜਾਊਗਾ ਇਹ।
ਜਦੋਂ ਮੰਨ ਕੇ ਚਲੋ ਸਮਾਨ ਤੁਹਾਡਾ ਕੋਈ ਤਿਆਰ ਹੋ ਗਿਆ, ਆਪਣੇ ਆਪ ਕੱਟ ਹੋ ਜਾਊਗਾ। ਲਓ ਜੀ, ਇੰਨੀਆਂ ਫੈਸਿਲਿਟੀਆਂ ਇਹਦੇ ਵਿੱਚ, ਇੰਨੇ ਫੀਚਰ ਹੈਗੇ। ਆਹ ਦੇਖੋ, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਨਾ ਜੀ। ਲਓ ਜੀ, ਆਹ ਹਰੇਕ ਤਰ੍ਹਾਂ ਤੁਹਾਡੇ ਬਜਟ ਦੇ ਹਿਸਾਬ ਨਾਲ ਲਾ ਲਓ, ਚਾਹੇ ਤੁਹਾਡੀ ਜ਼ਰੂਰਤ ਦੇ ਹਿਸਾਬ, ਸਾਰੇ ਹੈਗੇ ਆ।
ਆਹ ਦੇਖੋ ਜੀ, ਸਸਤੇ ਰੇਟ ਵੀ ਹੈਗੇ ਤੇ ਮਹਿੰਗੀ ਰੇਟ ਵਾਲੇ ਹੈਗੇ, ਸਾਰੇ ਹੈਗੇ ਟੋਟਲ ਦੇ ਵਿੱਚ, ਸਾਰੀ ਵੈਰਾਈਟੀ ਹੈ ਟੋਟਲ ਦੇ ਵਿੱਚ।
ਲਓ ਜੀ ਬਾਈ, ਚੈੱਕ ਕਰੋ ਇਹ ਚੀਜ਼ਾਂ। ਜੇ ਤਾਂ ਬਾਈ ਕਿਸੇ ਨੇ ਕੋਠੀ ਦੇ ਘੱਟੋ ਘੱਟ ਕਰੋੜ ਰੁਪਈਆ ਲਾਤਾ, ਫਿਰ ਤਾਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਕੋਠੀ 'ਚ ਲਾਓ, ਕਿਉਂਕਿ ਜਿਹਨੂੰ ਤੁਹਾਡੇ ਘਰ ਨੂੰ ਚਾਰ ਚੰਨ ਲਾ ਦੇਣਗੇ
ਆਹ ਕਿਚਨ ਅਸੈਸਰੀ ਸਾਰੀ ਟੋਟਲ ਜੀ। ਆਹ ਕੈਰਾਸਿਲ ਦੇ ਜਰਮਨ ਦਾ ਬ੍ਰਾਂਡ ਹੈ, ਕੈਰਾਸਿਲ ਸਿੰਕ ਹੈ, ਮਾਰਬਲ ਵਾਲੇ ਆ, ਆਹ ਸਟੀਲ ਵਾਲੇ ਸਾਰੇ।
ਜੀ। ਅੱਛਾ ਜੀ, ਓਕੇ, ਲਓ ਜੀ, ਆਹ ਸ਼ੈਂਕਾਂ ਦੀਆਂ ਵੈਰਾਈਟੀਆਂ ਦੇਖ ਲਓ ਬਾਈ ਸਾਰੀਆਂ ਇਹ।
ਤਿੰਨ ਸੌ ਚਾਰ ਗ੍ਰੇਡ ਸਟੀਲ ਹੈ ਜੀ ਸਾਰਾ ਇਹ।
ਅੱਛਾ, ਲਓ ਜੀ, ਅੱਛਾ ਇਹ ਬਲੈਕ ਦੇ ਵਿੱਚ।
ਹਾਂ ਲਓ, ਆਹ ਬਲੈਕ ਦੇ ਵਿੱਚ ਹੈ ਜੀ ਸਾਰਾ, ਤਿੰਨ ਸੌ ਚਾਰ ਬਲੈਕ ਦੇ ਵਿੱਚ ਸਾਰਾ।
ਲਓ ਜੀ, ਚੈੱਕ ਕਰੋ ਬਾਈ ਜੀ।
ਆਹ ਮੈਟ ਦੇ ਵਿੱਚ ਹੈ ਜੀ।
ਆਹ ਚਿਮਨੀਆਂ ਆ ਗਈਆਂ ਬਾਈ ਹਨਾ, ਇਹ ਵੀ ਇਹ ਘਰਾਂ ਦੇ ਵਿੱਚ ਲੱਗਦੀਆਂ।
ਇਹ ਚਿਮਨੇ ਸਾਰੀਆਂ। ਇਹ ਇਹ ਟੱਚ ਹੈਗੀ ਹੈ, ਟੱਚ ਵੀ ਹੈਗੀ ਹੈ, ਆਟੋ ਸੈਂਸ ਵੀ ਹੈ ਤੇ ਟੱਚ ਵੀ ਹੈਗੀ ਸਾਰੀ ਇਹ।
ਅੱਛਾ, ਓਕੇ, ਅੱਛਾ ਇਹ ਟੱਚ ਆ ਬਾਈ, ਚੈੱਕ ਕਰੋ ਵੀ।
ਆਟੋ ਕਲੀਨ ਵੀ ਸਾਰੀ ਇਹ, ਆਟੋ ਕਲੀਨ ਸਾਰੀ ਆ ਜਾਂਦੀ ਮਗਰ ਇਹਦੇ। ਦੇਖੋ ਆਟੋ ਕਲੀਨ ਵਾਲੀਆਂ, ਇਹ ਸਾਰੇ ਆਟੋ ਕਲੀਨ ਵਾਲੀਆਂ।
ਇਹ ਇਹ ਆਟੋ ਕਲੀਨ ਵਾਲੀਆਂ ਆ ਗਈਆਂ ਬਾਈ, ਤੁਸੀਂ ਚੈੱਕ ਕਰੀ ਚਲੋ। ਇੱਥੇ ਆ ਕੇ ਤੁਹਾਡਾ ਦਿਮਾਗ ਕਨਫਿਊਜ਼ ਹੋ ਜਾਊਗਾ ਵੀ ਲਈਏ ਤਾਂ ਕਿਹੜੀ ਚੀਜ਼ ਲਈਏ।
ਆਹ
ਆ ਦੇਖੋ, ਹੱਥ ਮਾਰ ਕੇ ਚੱਲ ਪਈ ਬਾਈ, ਕਮਾਲ ਆ ਯਾਰ, ਕਿੱਡੀ ਟੈਕਨੋਲੋਜੀ ਆ ਗਈ ਬਾਈ, ਚੈੱਕ ਕਰੋ ਤੁਸੀਂ।
ਹਾਂਜੀ, ਇਹ ਸੈਂਸਰ ਵਾਲੀ ਸਾਰੀ ਇਹ। ਟੱਚ ਵੀ ਕਰਨ ਦੀ ਲੋੜ ਨਹੀਂ ਇਹਨੂੰ, ਸੈਂਸਰ ਵਾਲੀ ਸਾਰੀ ਇਹ।
ਇਹ ਸੈਂਸਰ ਵਾਲੀ ਹੈ, ਬਸ ਐਂ ਬੰਦ ਹੋ ਜਾਣੀ ਹੈ।
ਹਾਂਜੀ ਹਾਂਜੀ,
ਆ ਦੇਖੋ, ਆ ਜੇ ਤਿੰਨ ਹੋ ਗਈ, ਅੱਠ ਜਿਵੇਂ ਵੀ ਹੈ ਨਾ, ਇਹ ਬੰਦ ਹੋ ਗਈ ਬਾਈ। ਕਮਾਲ ਆ ਯਾਰ।
ਆਟੋ ਕਲੀਨ ਹੈ, ਸੈਂਸਰ ਹੈ, ਟੱਚ ਹੈ, ਤਿੰਨੋਂ ਫੈਸਿਲਿਟੀਆਂ ਇਹਦੇ ਵਿੱਚ।
ਤਿੰਨ,
ਆਟੋ ਕਲੀਨ ਵੀ ਹੈ, ਟੱਚ ਵੀ ਹੈ, ਸੈਂਸਰ ਵੀ ਹੈ।
ਓਕੇ, ਲਓ ਜੀ, ਇਹ ਤੁਹਾਨੂੰ ਮਿਲ ਜੂਗੀ ਬਾਈ। ਫਿਰ ਇਧਰਲੇ ਪਾਸੇ ਸਿੰਕ ਆ ਗਏ, ਹੋਰ ਚੀਜ਼ਾਂ ਆ ਗਈਆਂ।
ਇਹ ਕੋਲਰ ਦੀ ਸਾਰੀ ਰੇਂਜ ਹੈ ਜੀ। ਆਹ ਸਾਰੀ ਕੋਲਰ ਦੀ ਰੇਂਜ ਹੈ ਟੋਟਲ।
ਠੀਕ ਹੈ ਜੀ ਜੀ
ਆਹ ਅਮਰੀਕਾ ਦਾ ਬ੍ਰਾਂਡ ਹੈ Kohler, ਦਾ bold look of Kohler.
ਜੀ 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 ਅੱਛਾ, ਅੱਡੋ ਅੱਡ ਬ੍ਰਾਂਡਾਂ ਦੇ ਅੱਡੋ ਅੱਡ ਲਾਏ ਹੋਏ ਆ ਸਾਰੇ ਨੇ।
ਹਾਂਜੀ, ਸਾਰੀ ਅਲੱਗ ਅਲੱਗ ਗੈਲਰੀਆਂ ਬਣੀਆਂ ਹੋਈਆਂ ਟੋਟਲ। ਆਹ ਕੋਲਰ ਦੀ ਵਾਲਿੰਗ ਸੀਟ ਹੈ, ਇਹਦਾ ਮਾਰਬਲ ਦਾ ਸੀਟ ਕਵਰ ਹੈ।
ਓਕੇ, ਲਓ ਜੀ ਜੀ।
ਆਹ ਕੋਲਰ ਦੀ ਇਨਬਿਲਟ ਜੈਟ ਹੈ ਜੀ, ਇਨਬਿਲਟ ਜੈਟ ਵਿੱਚ ਹੀ ਨਿਕਲਦਾ ਸੀਟ ਦੇ, ਸੀਟ ਦੇ ਵਿੱਚੋਂ ਨਿਕਲੂਗਾ ਜਦੋਂ ਆਪਾਂ ਮੂਵ ਕਰਾਂਗੇ ਨਾ ਜੀ ਮੀਨਾ ਮੈਕਸ, ਇੱਥੋਂ ਜੈਟ ਨਿਕਲੂਗਾ ਆਪਣੇ ਆਪ ਕਲੀਨ ਤੇ ਨਾਲ ਹੀ ਅੰਦਰ ਵੜ ਜੂਗਾ ਜੀ ਉਹ।
ਅੱਛਾ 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 ਜੀ। ਓਕੇ, ਲਓ ਜੀ, ਇੰਨੀਆਂ ਫੈਸਿਲਿਟੀ ਆ।
ਇਹ ਸਾਰੇ ਕੋਲਰ ਦੇ ਰੇਂਜ ਆਉਂਦੀ ਸਾਰੀ ਟੋਟਲ।
ਜਿਵੇਂ ਕਿਸੇ ਨੇ ਪਾਣੀ ਪੂਣੀ ਵਾਲਾ ਦੁਕਾਨ ਦੇ ਵਿੱਚ ਰੱਖਣਾ ਹੁੰਦਾ ਨਾ, ਉਹ ਮਸ਼ੀਨ ਆ ਗਈ।
ਹਾਂ ਜੀ, ਇਹ ਆ ਫਿਲਟਰ ਆਪਣੇ ਏਓ ਸਮਿਥ ਦੇ, ਇਹ ਵੀ ਅਮਰੀਕਾ ਦਾ ਬ੍ਰਾਂਡ ਹੈ ਏਓ ਸਮਿਥ।
ਓਕੇ,
ਇਹ ਆਪਣਾ ਗਰਮ ਪਾਣੀ ਵਾਸਤੇ, ਠੰਡੇ ਪਾਣੀ ਦਾ ਫਿਲਟਰ ਹੈ ਜੀ ਇਹ, ਆਰ ਓ ਫਿਲਟਰ ਜਿਵੇਂ।
ਇਹ ਠੰਡੇ ਪਾਣੀ ਵਾਲਾ ਆ ਗਿਆ। ਲਓ ਜੀ, ਇਹ ਤੁਸੀਂ ਸ਼ਾਪ ਦੇ ਵਿੱਚ ਘਰੇ ਰੱਖ ਸਕਦੇ।
ਇਹਦੇ ਅੱਠ, ਇਹਦੇ ਸੱਤ ਅੱਠ ਮਾਡਲ ਮਿਲ ਜਾਣਗੇ ਤੁਹਾਨੂੰ ਸਾਰੇ, ਸੱਤ ਅੱਠ ਮਾਡਲ ਮਿਲ ਜਾਣਗੇ।
ਅੱਛਾ, ਇਹ ਇਹ ਸਾਰੇ ਏਸਮਿਥ ਦੇ ਹੀ ਆ।
ਹਾਂ, ਸਾਰੇ ਏਓ ਸਮਿਥ ਦੇ ਟੋਟਲ ਸਾਰੀ ਵੈਰਾਈਟੀ ਮਿਲ ਜੂਗੀ ਇਹਦੇ 'ਚ ਤੁਹਾਨੂੰ ਟੋਟਲ, ਤੇ ਨਾਲੇ ਗੀਜ਼ਰ ਵੀ ਹਰੇਕ ਤਰ੍ਹਾਂ ਦੇ ਮਿਲ ਜਾਣਗੇ।
ਲਓ ਜੀ, ਇਹਦੇ ਵਿੱਚ ਵੀ ਮਹਿੰਗਾ ਸਸਤਾ ਆ ਜਾਂਦਾ ਸਿਸਟਮ।
ਇਹ ਗੀਜ਼ਰ ਹੈ ਪੱਚੀ ਲੀਟਰ, ਦਸ ਲੀਟਰ, ਪੰਦਰਾਂ ਲੀਟਰ, ਪੈਂਤੀ ਲੀਟਰ, ਪੰਜਾਹ ਲੀਟਰ, ਸੌ ਲੀਟਰ ਤੱਕ ਅਵੇਲੇਬਲ ਆ ਆਪਣੇ ਕੋਲ, ਸੌ ਲੀਟਰ ਤੱਕ।
ਲਓ ਜੀ, ਸੌ ਲੀਟਰ ਤੱਕ ਅਵੇਲੇਬਲ ਆ ਬਾਈ। ਤੁਹਾਡੀ ਤੁਹਾਡੀਆਂ ਡਿਮਾਂਡਾਂ ਮੁੱਕ ਜਾਣਗੀਆਂ ਇਹਨਾਂ ਦੇ ਕੋਲੇ ਬਾਈ, ਉਹਨਾਂ ਕੋਲ ਸਮਾਨ ਨਹੀਂ ਮੁੱਕਦਾ। ਆ ਜਾਓ ਵੀਰੇ,
ਆਹ ਪਲੰਬਰ ਦੀ ਸਾਰੀ ਗੈਲਰੀ ਬਣੀ ਟੋਟਲ।
ਆ ਆ ਸਾਰੇ ਪਲੰਬਰ ਬ੍ਰਾਂਡ ਆ ਗਿਆ ਬਾਈ।
ਹਾਂਜੀ, ਸਾਰੇ ਪਲੰਬਰ ਦੀ ਗੈਲਰੀ ਟੋਟਲ।
ਇਹ ਜਿਹਦੇ ਇਹ ਡਿਸਟ੍ਰੀਬਿਊਟਰ ਆ ਮੇਨ ਬਾਈ ਹੋਰੀ, ਉਹਦਾ ਬ੍ਰਾਂਡ ਆ ਗਿਆ ਸਾਰਾ ਪਲੰਬਰ।
ਹਾਂਜੀ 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 ਹਾਂਜੀ
ਸਾਰੇ ਮੰਨ ਕੇ ਚਲੋ ਪੰਜਾਬ 'ਚ ਸਪਲਾਈ ਕਰਦੇ ਹੋ ਤੁਸੀਂ ਜੀ।
ਹਾਂਜੀ ਹਾਂਜੀ ਆਪਣੀ ਸਪਲਾਈ ਹੈ ਸਰ ਜੀ।
ਆਹ ਪਲੰਬਰ ਦਾ ਆ ਗਿਆ ਬਾਈ, ਸਾਰਾ ਚੈੱਕ ਕਰ ਲਓ।
ਆਹ ਇੱਕ ਵੀ ਦਾ ਪਲੰਬਰ ਦਾ ਟੋਪ ਦਾ ਬ੍ਰਾਂਡ ਜਿਹੜਾ ਉੱਪਰਲਾ, ਇਹ ਹਾਈ ਸੈਗਮੈਂਟ ਹੈ ਇਹਦਾ ਪਲੰਬਰ ਦਾ ਹਾਈ ਸੈਗਮੈਂਟ।
ਅੱਛਾ, ਇਹ ਵੀ ਪਲੰਬਰ ਦਾ ਹੀ ਬ੍ਰਾਂਡ ਆ।
ਹਾਂਜੀ, ਪਲੰਬਰ ਇਕਵੀਨੀ।
ਇਹ ਪਲੰਬਰ ਦਾ ਪਲੰਬਰ ਦਾ ਟੌਪ ਮਾਡਲ ਕਹਿ ਸਕਦੇ ਇਹਨੂੰ ਆਪਾਂ।
ਹਾਂਜੀ, ਇਕਵੀਨੀ। ਹਾਂਜੀ, ਟੋਪ ਮਾਡਲ ਕਹਿ ਸਕਦੇ ਆਪਾਂ।
ਇਹ ਐਕੁਇਨੀ ਆ ਗਿਆ ਜੀ। ਇਹ ਫੁਹਾਰੇ ਵਗੈਰਾ ਆ ਗਏ,
ਹਾਂ, ਇਹ ਆਪਣੇ ਬੋਡੀ ਜੈਟ ਆ ਗਏ ਜੀ। ਬੋਡੀ ਜੈਟ ਕਹਿੰਦੇ ਇਹਨੂੰ, ਬੋਡੀ ਨੂੰ ਹਿੱਟ ਕਰਦੇ ਜਿਹੜੇ body jet.
ਬੋਡੀ ਜੈਟ, ਠੀਕ ਆ। okay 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 Okay.
ਇਹਦੇ ਗੋਲਡ ਵੀ ਮਿਲ ਜੂਗਾ, ਬਲੈਕ ਵੀ ਮਿਲ ਜੂਗਾ ਤੇ ਕ੍ਰੋਮ ਵੀ ਮਿਲ ਜੂਗਾ।
ਲਓ ਜੀ, ਲਓ ਜੀ, ਆਹ ਸਾਰੀਆਂ ਚੀਜ਼ਾਂ ਆ ਗਈਆਂ ਬਾਈ ਜੀ।
ਚਾਰ ਕਲਰ ਮਿਲ ਜਾਣਗੇ, rose gold, gold, black, chrome.
ਲਓ ਜੀ, ਇਹ ਚੀਜ਼ਾਂ ਆ ਗਈਆਂ ਬਾਈ, A to Z ਤੁਸੀਂ ਚੈੱਕ ਕਰੀ ਚਲੋ। ਤੇ ਰੇਟ ਦਾ ਬਾਈ ਮਾਰਕੀਟ ਨਾਲੋਂ ਪੱਕਾ ਫਰਕ ਆ?
ਰੇਟ ਤੁਹਾਨੂੰ ਬਾਜ਼ਾਰ ਨਾਲੋਂ ਵੀਹ ਪੱਚੀ ਪਰਸੈਂਟ ਰੇਟ ਲੈਸ ਮਿਲਣਗੇ, ਵੀਹ ਪੱਚੀ ਪਰਸੈਂਟ ਬਾਜ਼ਾਰ ਨਾਲੋਂ। ਜੇ ਲੱਖ ਦਾ ਬਿੱਲ ਬਣਦਾ, ਇੱਥੇ ਆ ਕੇ ਸੱਤਰ ਹਜ਼ਾਰ ਦਾ ਬਣੂਗਾ ਤੁਹਾਡਾ ਬਿੱਲ ਤੁਹਾਡਾ।
ਠੀਕ ਆ। ਅੱਛਾ, ਤੀਹ ਹਜ਼ਾਰ ਦਾ ਫਰਕ ਸਿੱਧਾ ਹੀ ਪੈ ਗਿਆ।
ਹਾਂਜੀ ਹਾਂਜੀ wholesale wholesale ਤੇ ਰਿਟੇਲ 'ਚ ਫਰਕ ਪੈਣਾ ਹੀ ਪੈਣਾ ਸਰ।
ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਜੀ,
wholesale ਤੇ ਰਿਟੇਲ ਦੇ ਵਿੱਚ ਰੇਟ ਦਾ ਫਰਕ ਹੋਣਾ ਹੀ ਹੋਣਾ। ਜਿੱਥੇ ਮਰਜ਼ੀ ਟਰਾਈ ਕਰਕੇ ਆਓ ਤੁਸੀਂ, ਜਿੱਥੇ ਮਰਜ਼ੀ ਪਤਾ ਕਰਕੇ ਆਓ, ਸਾਡੇ ਕੋਲ ਐਸਟੀਮੇਟ ਬਣਾਓ ਇੱਕ ਵਾਰੀ ਆ ਕੇ ਤੁਸੀਂ।
ਆਰਾਮ ਨਾਲ ਜੀ। ਲਓ ਜੀ, ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਜੇ ਕਿਸੇ ਬੰਦੇ ਨੇ ਪਿੰਡ ਦੇ ਵਿੱਚ ਦੁਕਾਨ ਖੋਲ੍ਹਣੀ ਆ ਤਾਂ ਉਹ ਦੁਕਾਨ ਖੋਲ੍ਹਣ ਦੀ ਸੋਚ ਰਿਹਾ ਤਾਂ ਬਾਈ ਹੋਰਾਂ ਨਾਲ ਇੱਕ ਵਾਰ ਸੰਪਰਕ ਕਰ ਲਓ, ਤੁਹਾਨੂੰ ਬਹੁਤ ਜਾਇਜ਼ ਰੇਟ ਤੇ, wholesale ਰੇਟ ਤੇ ਸਮਾਨ ਦੇ ਦੇਣਗੇ।
ਉਹ ਵੀ ਫੈਸਿਲਿਟੀ ਹੈਗੀ ਆਪਣੇ ਕੋਲ।
ਫਿਰ ਤੁਸੀਂ ਆਪਦੀ ਦੁਕਾਨ ਆ ਜਿਹੜੀ ਉਹ ਸ਼ੁਰੂ ਕਰ ਸਕਦੇ ਹੋ ਫਿਰ
ਇਹਦੇ 'ਚ ਪਲੰਬਰ 'ਚ ਆ ਵੀ ਨਵੀਂ ਰੇਂਜ ਆਈ ਹੈ ਸਰ ਇੱਕ ਪਲੰਬਰ ਦੇ ਵਿੱਚ, ਬਲੈਕ ਮੈਟ, ਵਾਈਟ ਗਲੋਸ ਦੇ ਵਿੱਚ, ਠੀਕ ਹੈ, ਰੋਜ਼ ਗੋਲਡ, ਗੋਲਡ, ਚਾਰੋਂ ਪਲੰਬਰ ਦੀ ਮਿਲ ਜਾਣ।
ਜੀ।
ਜਿਵੇਂ ਇੱਕ ਵੀ ਨਹੀਂ ਜਾਂਦੇ ਨਾ ਜੀ, ਸੇਮ ਮਤਲਬ ਕਿ ਪਲੰਬਰ ਦੇ ਵਿੱਚ ਆਉਂਦੇ ਬ੍ਰਾਂਡ ਦੇ, ਰੇਟ ਘੱਟ ਦੇ ਵਿੱਚ, ਰੇਟ ਘੱਟ ਦੇ ਵਿੱਚ ਇਹਨਾਂ ਨੇ ਕੱਢੇ ਆ ਪਲੰਬਰ ਇਕੋ ਲਾਈਨ।
ਓਕੇ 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 ਓਕੇ, ਇਹ ਸੇ ਓਕੇ
ਪਲੰਬਰ ਦੇ ਵਿੱਚ matte, black, white, rose gold, gold.
ਓਕੇ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਬਾਈ, ਇਹ ਵੀ ਸਾਰੇ ਪਲੰਬਰ ਦੀ ਬ੍ਰਾਂਡ ਆ। ਇਧਰਲੇ ਪਾਸੇ ਸਾਰਾ ਪੋਰਸ਼ਨ ਪਲੰਬਰ ਦਾ ਹੀ ਆ।
ਹਾਂਜੀ ਹਾਂਜੀ, ਸਾਰਾ ਪਲੰਬਰ ਦਾ ਹੀ ਹੈ।
ਲਓ ਜੀ,
ਆ ਸਾਰੀ ਸੀਟਸ ਵਗੈਰਾ ਵੀ ਪਲੰਬਰ ਦੀ ਲੱਗੀ ਹੋਈ ਸਾਰੀ ਟੋਟਲ।
ਵਾਹ ਜੀ, ਲਓ ਜੀ, ਜੇ ਤਾਂ ਯਾਰ ਤੁਸੀਂ ਲਗਜ਼ਰੀ ਇੱਕ ਬਾਥਰੂਮ ਤਿਆਰ ਕਰਨਾ, ਲਗਜ਼ਰੀ ਘਰ ਤਿਆਰ ਕਰਨਾ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰੋ ਬਾਈ, ਬੰਦੇ ਤੁਹਾਡੇ ਬਹੁਤ ਕੰਮ ਆਉਣਗੇ।
ਆਹ ਸ਼ਾਵਰ ਵੀ ਤੁਹਾਨੂੰ ਚਲਾ ਕੇ ਦਿਖਾ ਦਿੰਦਾ। ਆਹ ਵੇਖੋ, ਇਹ ਲਾਈਵ ਲਾਈਵ ਬਣਾਏ ਹੋਏ ਆ ਆਪਣੇ ਬੋਡੀ ਜੈਟ ਚੱਲਣ ਵਾਸਤੇ।
ਅੱਛਾ ਆ,
ਇਹ ਲਾਈਵ ਚੱਲਦੇ ਆ, ਜਿਵੇਂ ਕਿਸੇ ਨੇ ਲਵਾਉਣੇ ਹੋਣ ਇਹ ਤਾਂ ਦੋ।
ਅੱਛਾ, ਇਹ ਤੁਸੀਂ ਟੈਸਟ ਕਰਕੇ ਦਿਖਾ ਦਿੰਦੇ ਹੋ ਵੀ ਐਂ ਚੱਲਣਗੇ।
ਹਾਂਜੀ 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 ਇਹ ਉੱਪਰ ਸ਼ਾਵਰ ਵਾਲੇ, ਇਹ ਸ਼ਾਵਰ ਇੱਕ ਤਾਂ ਹੋ ਗਿਆ ਸਿੱਧਾ ਸ਼ਾਵਰ ਹੋ ਗਿਆ, ਇੱਕ ਝਰਨਾ ਹੋ ਗਿਆ, ਇੱਕ ਆ ਮਿਸਟ ਹੋ ਗਿਆ ਜੀ।
ਬੱਲੇ ਜੀ, ਓਕੇ। ਓਹ, ਇਹਦਾ ਤੁਸੀਂ ਮੈਂ ਕਹਿੰਦਾ ਸ਼ਿਮਲੇ ਜਾਣ ਦੀ ਲੋੜ ਨਹੀਂ, ਝਰਨੇ ਦਾ ਸਵਾਦ ਲੈਣ ਲਈ ਤੁਸੀਂ ਘਰੇ ਹੀ ਲੈ ਸਕਦੇ ਹੋ ਨਾ।
ਹਾਂਜੀ ਹਾਂਜੀ ਬਿਲਕੁਲ ਸਰ, ਬਿਲਕੁਲ।
ਆਹ ਚੀਜ਼ ਕਮਾਲ ਆ ਯਾਰ ਜੀ।
ਆਹ ਲਾਈਟਿੰਗ ਵਾਲਾ ਜੀ, ਇਹਦੇ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ ਲਾਈਟਿੰਗ ਵਾਲੇ।
ਆਹ ਆਹ ਚੀਜ਼ ਤੇ ਜ਼ੂਮ ਮਾਰਦੀ ਬਾਈ ਮਾੜਾ ਜਿਹਾ, ਆਹ ਚੈੱਕ ਕਰੋ ਤੁਸੀਂ, ਇਹਦੇ ਵਿੱਚ ਲਾਈਟ ਜਗੂਗੀ। ਲਓ ਜੀ, ਆਹ ਕਮਾਲ ਆ, ਇਹ ਕਮਾਲ ਆ।
ਸਾਰੀ ਵੈਰਾਈਟੀਆਂ ਦੇ ਲਾਈਟਿੰਗ ਵਾਲੇ ਮਿਲ ਜਾਣਗੇ, ਝਰਨੇ ਵਾਲੇ ਮਿਲ ਜਾਣਗੇ, ਮਿਸਟ ਵਾਲੇ ਮਿਲ ਜਾਣਗੇ, ਸਾਰੇ ਮਿਲ ਜਾਣਗੇ।
ਤੁਹਾਨੂੰ ਇੱਥੇ ਆ ਕੇ ਇਹ ਨਹੀਂ ਹੋਊਗਾ ਯਾਰ ਵੀ ਸਾਡੇ ਘਰੇ ਚੱਲਦਾ ਕਿਵੇਂ ਲੱਗੂਗਾ, ਸਾਰਾ ਟੈਸਟ ਕਰਕੇ ਦਿਖਾਉਣ।
ਆਹ ਟੱਬ ਹੈ ਜੀ ਜਕੂਜ਼ੀ।
ਓਕੇ
ਇਹ ਟੱਬ ਜਕੂਜ਼ੀ ਹੈ, ਇਹਦੇ 'ਚ ਬਬਲ ਹੈਗੇ, ਬਾਰਾਂ ਬਬਲ ਹੈ, ਅੱਠ ਜੈਟ ਹੈਗੇ ਆ, ਐਫ ਐਮ ਹੈਗਾ, ਰੇਡੀਓ ਹੈਗਾ, ਅੰਦਰ ਥਰਮੋਸਟੇਟ ਹੈਗੀ ਹੈ ਤੇ ਉਸ ਤੋਂ ਬਾਅਦ ਝਰਨਾ ਵੀ ਹੈਗਾ, ਇਹਦੇ 'ਚ ਹੈਂਡ ਸ਼ਾਵਰ ਵੀ ਹੈਗਾ ਤੇ ਉਸ ਤੋਂ ਬਾਅਦ ਬਲੂਟੁੱਥ ਵੀ ਹੈਗਾ ਸਾਰਾ ਕੁਛ।
ਜੀ ਜੀ, ਹੂੰ ਹੂੰ ਇਹਦੇ ਵਿੱਚੋਂ ਸਾਰਾ ਕੁਝ ਇਕੱਠਾ ਕਰਕੇ ਪਾਤਾ।
ਫੁੱਲ ਫਲੈਸ਼ ਹੈ, ਫੁੱਲ ਫਲੈਸ਼, ਫੁੱਲੀ ਲੋਡਡ ਟੱਬ ਹੈ, ਫੁੱਲੀ ਲੋਡ ਟੱਬ ਦੋ ਜਣਿਆਂ ਵਾਸਤੇ ਹੈ ਜੀ ਇਹ, ਅੱਠ ਬਾਏ ਚਾਰ ਦਾ, ਦੋ ਜਣੇ ਇਕੱਠੇ ਨਹਾ ਸਕਦੇ ਇਹਦੇ 'ਚ।
ਓਕੇ, ਠੀਕ ਆ। ਤੇ ਜੇ ਕਿਸੇ ਨੇ ਸਾਰਾ ਸਮਾਨ ਫਿੱਟ ਕਰਾਉਣਾ ਹੈ ਜੀ, ਫਿਟਿੰਗ ਵਗੈਰਾ ਵੀ ਕਰਾ ਦਿੰਦੇ ਹੋ ਬੰਦੇ ਸਰ?
ਗਰਮ ਵੀ ਠੰਡਾ ਵੀ ਸਭ ਕੁਝ ਮਿਕਸ ਹੈ ਇਹਦੇ ਵਿੱਚ। ਸਾਰਾ ਕੁਝ ਕਰਾ ਕੇ ਦੇਣੀ, ਸਾਰਾ ਕੁਝ ਟੋਟਲ ਕੰਪਨੀ ਵਾਲੇ ਬੰਦੇ ਆਪਣੇ ਆਪ ਕਰਕੇ ਜਾਣਗੇ ਸਾਰਾ ਇਹ।
ਓਕੇ, ਠੀਕ ਆ। ਜੇ ਬਈ ਮਾਲ ਕਿਸੇ ਨੇ ਆਪਣਾ ਸਪਲਾਈ ਕਰਾਉਣਾ ਹੋਵੇ, ਡਿਲੀਵਰੀ ਦਾ ਵੀ ਹੈਗਾ ਸਿਸਟਮ?
ਸਾਰਾ ਸਿਸਟਮ ਆਪਣੇ ਕੋਲ, ਆਪਣੇ ਕੋਲ ਆਪਣੀਆਂ ਗੱਡੀਆਂ ਵੀ ਹੈਗੀਆਂ ਸਰ, ਆਪਦੇ ਵਹੀਕਲ ਹੈਗੇ ਆ, ਛੋਟੇ ਵਹੀਕਲ ਹੈਗੇ, ਵੱਡੇ ਵਹੀਕਲ ਹੈਗੇ, ਸਾਰੇ ਤਰ੍ਹਾਂ ਦੀ ਵੈਰਾਈਟੀ ਹੈ, ਪੂਰੀ ਫੈਸਿਲਿਟੀ ਰੱਖੀ ਹੋਈ ਸਾਰੀ ਇੱਥੇ।
ਜੀ ਜੀ। ਲਓ ਜੀ, ਲਓ ਜੀ, ਉੱਪਰ ਚੱਲੀਏ ਵੀਰੇ, ਤੁਹਾਨੂੰ ਉੱਪਰੋਂ ਦਿਖਾਉਣੇ ਆ, ਇੱਕ ਫਲੋਰ ਹੋਰ ਆ, ਹੋਰ ਚੀਜ਼ਾਂ ਨਵੀਆਂ ਦਿਖਾਉਣੇ ਆ ਤੁਹਾਨੂੰ।
ਚਲੋ ਜੀ ਚਲੋ।
ਜਿੰਨੇ ਬ੍ਰਾਂਡ ਆਪਾਂ ਥੱਲੇ ਦਿਖਾਏ ਆ, ਇੰਨੇ ਕੁ ਬ੍ਰਾਂਡ ਤਾਂ ਹੋਣਗੇ, ਸਾਰੇ ਬ੍ਰਾਂਡਾਂ ਦਾ ਸਮਾਨ ਤੁਹਾਨੂੰ ਦਿਖਾਉਣੇ ਆ। ਤੇ ਤੁਸੀਂ ਨਵੀਆਂ ਚੀਜ਼ਾਂ ਮੈਨੂੰ ਨਹੀਂ ਲੱਗਦਾ ਤੁਸੀਂ ਇਹੋ ਜਿਹੀਆਂ ਕਿਤੇ ਦੇਖੀਆਂ ਹੋਣਗੀਆਂ।
ਸਿਸਟਮ ਇਹ ਵੀ ਆ ਬਈ ਇਹ ਸਾਰਾ ਇਹਨਾਂ ਦਾ ਸੈਂਟਰੀ ਦਾ ਹੀ ਸਮਾਨ ਆ। ਇਹ ਕਿਹੜਾ ਬ੍ਰਾਂਡ ਆ ਗਿਆ ਵੀਰੇ?
ਇਹ ਦੇਖੋ ਜੀ, ਸਪੈਨਿਸ਼ ਸਟੈਂਡਰਡ ਹੈ, ਯੂਕੇ ਦਾ ਬ੍ਰਾਂਡ ਹੈ, ਇੰਗਲੈਂਡ ਦਾ, Spanish Standard Sanitaryware Limited, England, U K.
Okay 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 okay
ਇਹਨਾਂ ਦੇ ਫੈਸਿਲਿਟੀ ਖਾਸ ਗੱਲ ਇਹ ਹੈ, ਇਹਨਾਂ ਦੀ ਇੱਕ ਤਾਂ ਰਿਮਲੈਸ ਸੀਟਾਂ ਆਉਂਦੀਆਂ ਇਹਨਾਂ ਦੀਆਂ, ਰਿਮਲੈਸ, ਇੱਕ ਇਨਬਿਲਟ ਜੈਟ ਆਉਂਦਾ ਜੀ, ਜੈਟ ਦੀ ਐਡਜਸਟਮੈਂਟ ਹੋ ਜਾਂਦੀ ਹੈ ਉੱਪਰ ਥੱਲੇ, ਵੈਕਿਊਮ ਵੀ ਹੈਗਾ, ਰਿਮਲੈਸ ਵੀ ਹੈ, ਇਨਬਿਲਟ ਜੈਟ ਵੀ ਹੈ।
ਓਕੇ inbuilt okay
ਤੇ ਹੋਰ ਵੱਡੀ ਗੱਲ, ਇਹਦੇ ਵਿੱਚ ਤੁਹਾਨੂੰ ਮਿਲ ਜੂਗੀ ਮਾਰਬਲ ਵਾਲੀ ਸੀਟ ਕਵਰ।
okay
ਜਿਹੜਾ ਸਪਰਿੰਗ ਸੀਟ ਕਵਰ ਹੁੰਦੇ ਆ, ਮਾਰਬਲ ਵਾਲੇ ਸੀਟ ਕਵਰ, ਸਾਰੇ ਪੱਥਰ ਦੇ ਸੀਟ ਕਵਰ ਸਾਰੇ ਵਾਲੇ, ਬਹੁਤ ਹੈਵੀ ਹੁੰਦੇ ਸੀਟ ਕਵਰ।
ਮਾਰਬਲ ਵਾਲੀ ਸੀਟ ਕਵਰ। ਓਕੇ, ਲਓ ਜੀ, ਬੱਲੇ, ਉਹਦਾ ਬਈ ਬਹੁਤ ਭਾਰਾ, ਕਮਾਲ ਆ।
ਤੁਹਾਨੂੰ ਦਿਖਾ ਵੀ ਦੇਣਾ ਲਾ ਕੇ ਮੈਂ, ਆਹ ਰੱਖੋ, ਆਹ ਜਾ ਕੇ ਦੇਖੋ ਕਿੰਨਾ ਭਾਰੀ ਸੀਟ ਕਵਰ ਹੈ, ਪੂਰਾ ਮਾਰਬਲ ਦਾ ਬਣਿਆ ਹੋਇਆ। ਪਲਾਸਟਿਕ ਵਾਲਾ ਸੀਟ ਕਵਰ ਤਿੰਨ ਸਾਢੇ ਤਿੰਨ ਸੌ ਰੁਪਏ ਦਾ, ਇਹ ਦੋ ਹਜ਼ਾਰ ਪੱਚੀ ਸੌ ਰੁਪਏ ਸੀਟ ਕਵਰ ਹੈ ਘੱਟੋ ਘੱਟ।
ਹੂੰ
ਇਹ
ਇਹ ਸਾਰਾ ਬਈ ਮਿੱਤਰੋ ਇਹ ਮਾਰਬਲ ਦਾ ਬਣਿਆ ਹੋਇਆ, ਭਾਰਾ ਬਹੁਤ ਆ ਦੇਖਣ ਦੇ ਵਿੱਚ, ਇਹਦਾ ਕੋਈ ਬਈ ਮਜ਼ਬੂਤੀ ਆ ਪੂਰੀ ਜੀ।
ਇਹ ਸਪੈਨਿਸ਼ ਸਟੈਂਡਰਡ ਕੰਪਨੀ ਵਾਲੇ ਬਣਾਉਂਦੇ ਆ ਸਿਰਫ ਮਾਰਬਲ ਸੀਟ ਕਵਰ। ਇੱਕ ਪਲੰਬਰ ਜਾਂਦੇ ਆ, ਇੱਕ ਸਪੈਨਿਸ਼ ਸਟੈਂਡਰਡ ਜਾਂਦੇ ਆ।
ਆਹ ਦੇਖੋ ਸਾਰੀਆਂ ਚੈੱਕ ਕਰੋ, ਆਹ ਜੈਗੁਆਰ ਦੀ ਆ।
ਆਹ ਜੈਕਵਾਰ ਸਾਰੀ ਗੈਲਰੀ ਹੈ ਸਰ, ਇਹ ਸਾਰੀ ਜੈਕਵਾਰ ਦੀ ਗੈਲਰੀ ਹੈ ਸਾਰੀ ਟੋਟਲ।
ਜੈਗੁਆਰ ਦਾ ਵੀ ਤੁਹਾਨੂੰ ਪਤਾ ਹੀ ਆ ਬਾਈ, Jaguar ਦਾ brand
Jaquar single lever, single lever high neck, single lever low neck, spout, divider ਸਾਰੇ, ਆ ਸ਼ਾਵਰ ਸਾਰੇ, ਆ ਟੋਟਲ ਸਾਰੇ ਹੈਂਡ ਹੈਂਡ ਸ਼ਾਵਰ।
ਜੀ। ਓਕੇ,
ਆ ਸਾਰੀ ਸੀਟਸ ਆ ਉਹਨਾਂ ਦੇ ਜੈਕਵਾਰ ਦੀਆਂ, ਆਹ ਸੀਟਸ ਜੈਕਵਾਰ ਦੀ ਸਕੇਅਰ ਵਾਲੀ ਜਿਹੜੀ ਸਾਨੂੰ ਜ਼ਿਆਦਾ ਵਿਕਦੀ ਪਈ ਹੈ।
ਲਓ ਜੀ, ਓਕੇ। ਹੂੰ ਜਿਹੜਾ ਤੁਹਾਨੂੰ ਆਮ ਸਮਾਨ ਮਿਲਦਾ ਦੁਕਾਨਾਂ ਤੋਂ, ਜਿਹੜੀ ਤੁਹਾਨੂੰ ਬਈ ਨਾਰਮਲ ਚੀਜ਼ ਜਿੰਨੇ ਰੇਟ 'ਚ ਮਿਲਦੀ ਹੈ, ਇੱਥੇ ਤੁਹਾਨੂੰ ਬ੍ਰਾਂਡਡ ਚੀਜ਼ ਉਹੀ ਰੇਟ 'ਚ ਮਿਲ ਜੂਗੀ ਲਗਭਗ, ਕਿਉਂਕਿ ਇਹਨਾਂ ਦਾ ਆ ਦੇਖੋ, ਆ ਸ਼ੀਸ਼ੇ ਚੈੱਕ ਕਰ ਲਓ।
ਇੱਧਰ ਵੈਂਟੀਆਂ ਟੱਚ ਵਾਲੇ ਸ਼ੀਸ਼ੇ ਹੈ, ਟੱਚ ਸ਼ੀਸ਼ੇ ਬਹੁਤ ਵੈਰਾਈਟੀ ਹੈ ਇਹਨਾਂ ਵਿੱਚ, ਟੱਚ ਵਾਲੇ ਸ਼ੀਸ਼ੇ ਕਾਫੀ ਵੈਰਾਈਟੀ ਆਉਂਦੀ ਹੈ ਇਹਨਾਂ ਵਿੱਚ। ਜਿਵੇਂ ਆਹ ਆ ਗਏ ਕਲਾਸਿਕ ਵਾਲਾ ਆ ਗਏ, ਆਹ ਵੀ ਕਲਾਸੀਕਲ ਆ ਗਏ, ਆਹ ਦੂਜੇ ਗਲੈਸ ਵਾਲੇ, ਆਹ ਨੋਰਮਲ ਆ ਗਏ।
ਓਕੇ ਓਕੇ ਇਹ ਨਾਰਮਲ ਆ ਗਏ।
ਇਹ ਟੱਚ ਦੇ ਵਿੱਚ ਤੁਹਾਨੂੰ ਤੀਹ ਪੈਂਤੀ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ, ਅਲੱਗ ਅਲੱਗ ਤਰ੍ਹਾਂ ਦੀਆਂ ਫੋਟੋ ਬਣੀਆਂ ਹੁੰਦੀਆਂ ਜਿਵੇਂ।
ਅੱਛਾ, ਆਹ ਚੈੱਕ ਕਰੋ ਬਾਈ। ਫਿਰ ਇਧਰਲੇ ਪਾਸੇ ਟੱਚ ਵਾਲਾ ਲੱਗਿਆ ਹੋਇਆ ਵੀ ਤੁਹਾਨੂੰ ਦਿਖਾਉਣੇ ਆ। ਇਹ ਵੀ ਜੈਗੁਆਰ ਦੀ ਹੈ ਸਾਰੇ
ਹਾਂਜੀ ਹਾਂਜੀ, ਨਹੀਂ ਇਹ ਦੂਜੇ ਆਪਣੇ ਵੈਂਟੀ ਆ ਗਏ ਸਰ, ਇਹ ਵੈਂਟੀ ਸੈਗਮੈਂਟ ਆ ਗਿਆ ਆਪਣਾ।
ਜੀ।
ਇਹ ਵੈਂਟੀਆਂ ਸਾਰੀਆਂ ਲੱਗੀਆਂ ਹੋਈਆਂ, ਟੱਚ ਵਾਲਾ ਸ਼ੀਸ਼ਾ ਵਾ ਇਹਦਾ ਨਾਲ, ਆਹ ਵੈਂਟੀ ਹੈ, ਆਹ ਟੇਬਲ ਹੈ ਨਾਲ, ਆਹ ਵਾਸ਼ਿੰਗ ਵਿਦ ਵੈਂਟੀ ਵਿਦ ਸੈੱਟ ਹੈ ਸਾਰਾ ਕੁਝ।
ਓਕੇ, ਲਓ ਜੀ, ਲਓ ਜੀ। ਸੋ ਹਰੇਕ ਸਮਾਨ ਤੁਹਾਨੂੰ ਇਹਨਾਂ ਦੇ ਕੋਲੋਂ ਮਿਲਣਾ ਹੀ ਮਿਲਣਾ, ਜਿਹੜਾ ਚੀਜ਼ ਮਰਜ਼ੀ ਤੁਸੀਂ ਭਾਲਦੇ ਹੋ ਹਰੇਕ ਚੀਜ਼ ਤੁਹਾਨੂੰ ਮਿਲ ਜਾਣੀ ਆ। ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸ ਦਿੰਨਾ ਬਈ ਆਉਣਾ ਤੁਸੀਂ ਮੋਗੇ ਸ਼ਹਿਰ ਦੇ ਵਿੱਚ ਆ, ਆਪਾਂ ਇਸ ਟਾਈਮ ਖੜੇ, ਕੋਈ ਬੰਦਾ ਉਲਝ ਜਾਵੇ ਯਾਰ ਵੀ ਅਕਾਲਸਰ ਰੋਡ ਬੋਲ ਰਹੇ ਆ ਨਾ ਜਾਂ ਕੋਈ ਵੀ ਆ, ਮੋਗੇ ਸ਼ਹਿਰ ਆ ਜੀ।
ਨੇੜੇ ਟੈਲੀਫੋਨ ਨੇੜੇ ਟੈਲੀਫੋਨ ਐਕਸਚੇਂਜ, ਰੂਮਲ ਹੋਟਲ ਦੀ ਬੈਕ ਸਾਈਡ, ਸੋਨੂ ਸੂਦ ਦੀ ਕੋਠੀ ਦੀ back side, Manchanda sanitary store, Moga.
ਲਓ ਜੀ, ਸੋਨੂ ਸੂਦ ਨੂੰ ਕੌਣ ਨਹੀਂ ਜਾਣਦਾ? ਸੋਨੂ ਸੂਦ ਦੀ ਕੋਠੀ ਦੇ ਬੈਕ ਸਾਈਡ ਤੇ ਆ ਮਨਚੰਦਾ ਸੈਂਟਰੀ ਸਟੋਰ ਜਾਂ ਮਨਚੰਦਾ ਟ੍ਰੇਡਿੰਗ ਕੰਪਨੀ ਨਾ, ਕਿਸੇ ਵੀ ਪੁੱਛ ਕੇ ਆ ਸਕਦਾ। ਕੰਟੈਕਟ ਨੰਬਰ ਬੋਲਿਓ ਵੀਰੇ।
ਕੰਟੈਕਟ ਨੰਬਰ ਹੈਗਾ ਸਤਾਨਵੇਂ ਅੱਠ ਸੌ ਦਸ ਪਚਵੰਜਾ ਨੌ ਬਿਆਸੀ।
ਲਓ ਜੀ, ਇਹ ਨੰਬਰ ਤੇ ਮਿੱਤਰੋ ਸੰਪਰਕ ਕਰ ਲਓ, ਹਰੇਕ ਸਮਾਨ ਤੁਹਾਨੂੰ, ਹਰੇਕ ਚੀਜ਼ ਤੁਹਾਨੂੰ ਜਾਇਜ਼ ਰੇਟ ਤੇ wholesale ਰੇਟ ਤੇ ਮਿਲ ਜੂਗੀ। ਇੱਕ ਹੁੰਦਾ ਜਾਇਜ਼ ਰੇਟ, ਇੱਕ wholesale ਰੇਟ ਹੁੰਦਾ। ਇਹ ਬਾਈ ਹੋਰੀ
ਬਾਜ਼ਾਰ ਨਾਲੋਂ ਵੀਹ ਪੱਚੀ ਪਰਸੈਂਟ ਰੇਟ ਘੱਟ ਹੋਣਗੇ ਆਪਣੇ, ਵੀਹ ਪੱਚੀ ਪਰਸੈਂਟ ਬਾਜ਼ਾਰ ਨਾਲੋਂ ਰੇਟ ਘੱਟ ਹੋਣਗੇ ਜੀ।
ਲਓ, ਐਡੀ ਆਫਰ ਮਿਲਣੀ ਨਹੀਂ ਕਿਤੋਂ ਜੀ।
ਆਪਦਾ ਐਸਟੀਮੇਟ ਬਣਾਓ ਇੱਕ ਵਾਰੀ ਆ ਕੇ, ਸਮਾਨ ਲਓ ਚਾਹੇ ਨਾ ਲਓ, ਇੱਕ ਵਾਰੀ ਐਸਟੀਮੇਟ ਜ਼ਰੂਰ ਬਣਾਓ ਸਾਡੇ ਕੋਲ ਆ ਕੇ।
ਕਿਹੜਾ ਇੱਕ ਵਾਰ ਚੈੱਕ ਕਰ ਲਓ ਆ ਕੇ ਵੀ ਕੀ ਰੇਟ ਪੈ ਰਿਹਾ ਨਾ ਸਮਾਨ। ਦੇਖੋ, ਮੈਨੂੰ ਨਹੀਂ ਲੱਗਦਾ ਜੇ ਕੋਈ ਬੰਦਾ ਇਹਨਾਂ ਦੇ ਆ ਗਿਆ ਤੇ ਸਮਾਨ ਦੇਖੇ ਦੇਖ ਕੇ ਲਏ ਬਿਨਾ ਮੁੜ ਜੂਗਾ, ਕਿਉਂਕਿ ਵੈਰਾਈਟੀਆਂ ਇਹਨਾਂ ਦੇ ਕੋਲ ਬਹੁਤ ਟੌਪ ਆ।
ਹਾਂਜੀ,
ਸੋ ਸ਼ੇਅਰ ਕਰ ਦਿਓ ਵੀਡੀਓ ਨੂੰ। ਸੋ ਹੋਰ ਚੀਜ਼ਾਂ ਆਪਾਂ ਹੁਣ ਤੁਹਾਨੂੰ ਰੀਲ ਪਾਵਾਂਗੇ, ਉਹਦੇ ਵਿੱਚ ਵੀ ਦਿਖਾਵਾਂਗੇ। ਸੋ thank you ਵੀਰੇ, ਬਹੁਤ ਬਹੁਤ ਮਿਹਰਬਾਨੀ।
ਓਕੇ।